ਗਲਾਬ ਸਿੱਧੂ ਨੇ ਮੰਗੀ ਮਾਫੀ ਸਰਪੰਚਾਂ ਤੋਂ ਸਾਰੇ ਸਰਪੰਚਾਂ ਤੋਂ ਇਕੱਠੇ ਹੋ ਕੇ ਵਿੱਚ ਬਹਿ ਕੇ ਸਾਰੇ ਸਰਪੰਚਾਂ ਤੋਂ ਮੰਗੀ ਮਾਫੀ ਗਲਾਬ ਸਿੱਧੂ ਨੇ ਕਿਹਾ ਮਾਫੀ ਮੰਗਣ ਨਾਲ ਕੋਈ ਛੋਟਾ ਨਹੀਂ ਹੁੰਦਾ ਦੇਖੋ ਇਸ ਵੀਡੀਓ ਵਿੱਚ ਗਲਾਬ ਸਿੱਧੂ ਨੇ ਕੀ ਕਿਹਾ ਮੰਗਣ ਵਾਲਾ ਕੋਈ ਛੋਟਾ ਨਹੀਂ ਹੁੰਦਾ ਮਾਫ ਕਰਨ ਵਾਲਾ ਕੋਈ ਛੋਟਾ ਨਹੀਂ ਹੁੰਦਾ ਸੋਏ ਵੀਰੇ ਵੱਡੇ ਭਰਾ ਜੀ ਤੇ ਬਸ ਇਹਨਾਂ ਨੂੰ ਮੈਂ ਭਰਾਵਾਂ ਨੂੰ ਇਹ ਕਹਿਣਾ ਆ ਵੀ ਜਿਹੜਾ ਆਪਣਾ ਗਾਣਾ ਆਇਆ ਸੀ ਉਹਦੇ ਤੇ ਵੀ ਪਲਾਤੀ ਆਪਾਂ ਬਾਕੀ ਮੈਂ ਤੁਹਾਡੇ ਮਾਧਿਅਮ ਰਾਹੀਂ ਵੀ ਜਿੰਨੇ ਵੀ ਚਲੋ ਤੁਹਾਨੂੰ ਦੇਖਣਗੇ ਜਿੰਨੇ ਵੀ ਭਰਾ ਜਿਹੜਾ ਵੀ ਵੀਰ ਤੁਸੀਂ ਵਿਆਹ ਸ਼ਾਦੀ ਤੇ ਜਾਂਦੇ ਹੋ ਕਿਤੇ ਵੀ ਇੰਜੋਏ ਕਰਦੇ ਹੋ ਤਾਂ ਤੁਸੀਂ ਇਹ ਗਾਣਾ ਨਾ ਲਵਾਓ ਕੋਈ ਹੋਰ ਗਾਣਾ ਲਵਾ ਲਓ ਕੱਲ ਨੂੰ ਕਿਸੇ ਲੜਾਈ ਦਾ ਕਾਰਨ ਜਾਂ ਕਿਸੇ ਵੀ ਚੀਜ਼ ਦਾ ਕਾਰਨ ਨਾ ਬਣੇ ਕਿਉਂਕਿ 1 ਮਿੰਟ ਦਾ ਗੁੱਸਾ ਕਿਸੇ ਦੀ ਜਾਨ ਲੈ ਸਕਦਾ ਸੋ ਆਪਣੇ ਹੋਰ ਬਥੇਰੇ ਗਾਣੇ ਆ ਲੱਖਾਂ ਗਾਣੇ ਆਉਂਦੇ ਆ ਆਪਾਂ ਜੀ ਇੰਜੋਏ ਕਰਨਾ ਕਿਸੇ ਹੋਰ ਗਾਣੇ ਤੇ ਇੰਜੋਏ ਕਰ ਲਓ ਸੋ ਪਲੀਜ਼ ਭਾਈਚਾਰਾ ਬਣਾ ਕੇ ਰੱਖੋ ਤੇ ਮੈਂ ਫੇਰ ਜਿੰਨੇ ਵੀ ਭਰਾ ਸਰਪੰਚ ਭਰਾ ਬੈਠੇ ਜਿੰਨੇ ਉਰੇ ਮੌਜੂਦ ਨੇ ਉਹਨਾਂ ਤੋਂ ਨਹੀਂ ਜਿੰਨੇ ਵੀ ਪੰਜਾਬ ਚ ਪੂਰੇ ਇੰਡੀਆ ਚ ਪੂਰੇ ਵਰਲਡ ਚ ਲਾ ਲਓ ਜਿੱਥੇ ਜਿੱਥੇ ਵੀ ਸਰਪੰਚਾਂ ਸਾਰੇ ਸਰਪੰਚਾਂ ਤੋਂ ਮੈਂ ਤੁਹਾਨੂੰ ਤੈ ਦਿਲ ਤੋਂ ਮਾਫੀ ਮੰਗਦਾ ਜੇ ਤੁਹਾਨੂੰ ਸਰਪੰਚਾਂ ਤੋਂ ਛੱਡੋ ਕਿਸੇ ਵੀ ਬੰਦੇ ਤੋਂ ਜੇ ਕਿਸੇ ਦੇ ਦਿਲੋਂ ਕੋਈ ਠੇਸ ਪਹੁੰਚੀ ਤਾਂ ਆਪ ਦਾ ਛੋਟਾ ਭਰਾ ਸਮਝ ਕੇ ਮਾਫ ਕਰ ਦਿਓ ਤੁਹਾਡੇ ਚਰਨਾਂ ਦੀ ਧੂੜਾਂ ਤੁਹਾਡੇ ਬੱਚੇ ਆ ਕਈ ਰੋ ਬੰਦੇ ਨੂੰ ਨਹੀਂ ਪਤਾ ਲੱਗਦਾ ਗਲਤੀ ਹੋ ਜਾਂਦੀਆਂ ਬਾਈ ਸਰ ਹੱਲ ਕੀ ਨਿਕਲਿਆ ਕੋਈ ਸੋਲੂਸ਼ਨ ਕੀ ਨਿਕਲਿਆ ਹੱਲ ਜੀ ਅਸੀਂ ਵੀ ਪਲਾਤੀ ਬਾਕੀ ਚਲੋ ਆਰਾਮ ਬਾਈ ਜਿੰਨੇ ਸਾਰੇ ਮੋਤਵਾਰ ਬੰਦੇ ਬੈਠੇ ਆ ਬਾਈ ਹੁਣ ਦੱਸ ਦੇਣਗੇ ਵੀਪੀ ਆ ਨਾ ਜੀ ਮੇਨ ਵੀ ਪਲਾਤੀ ਬਾਕੀ ਗਾਣਾ ਸਾਰੇ ਕਿਤੇ ਵੀਪ ਲੱਗ ਜਾਣੀਆਂ ਬਾਕੀ ਮੈਂ ਆਪਦੇ ਸੋਸ਼ਲ ਮੀਡੀਆ ਤੋਂ ਲਾਈਵ ਹੋ ਕੇ ਪਾ ਦੂੰਗਾ ਵੀ ਕਿਤੇ ਵੀ ਇਹ ਗਾਣਾ ਹੁਣ ਨਾ ਯੂਜ਼ ਕੀਤਾ ਜਾਵੇ ਤੇ ਜਿੱਥੇ ਤੁਸੀਂ ਡੀਜੇ ਤੇ ਲਵਾਉਣਾ ਉੱਥੇ ਨਾ ਲਵਾਓ ਤਾਂ ਸਰ ਸਭ ਤੋਂ ਵੱਡੀ ਗੱਲ ਆ ਦੋ ਸ਼ੋਅ ਲਾਏ ਤੁਹਾਡੇ ਬਲੋਗ ਗਾਣਾ ਵੀ ਨਹੀਂ ਗਾਇਆ ਗਿਆ ਇਹਨੂੰ ਕਿਵੇਂ ਦੇਖਦੇ ਕਿਹੜਾ ਜੀ ਮੰਨ ਲਓ ਸਰਪੰਚ ਵਾਲਾ ਗਾਣਾ ਨਹੀਂ ਗਾਇਆ ਦੋ ਸ਼ੋਅ ਲਾ ਕੇ ਆਏ ਤੁਸੀਂ ਫੇਰ ਵੀ ਲੋਕਾਂ ਦੀ ਮੰਗ ਸੀ ਤੁਸੀਂ ਗਾਣਾ ਨਹੀਂ ਇਹਨੂੰ ਕਿਵੇਂ ਦੇਖ ਹਾਂ ਉਹ ਤਾਂ ਬਾਈ ਇਦਾਂ ਹੀ ਵੀ ਜਿਵੇਂ ਹੁਣ ਕਈ ਕੋਈ ਬੰਦਾ ਆਉਂਦਾ ਜੀ ਉਹ ਆ ਕੇ ਕਹਿੰਦਾ ਬਾਈ ਉਹ ਗਾਣਾ ਗਾ ਤੁਸੀਂ ਹੋਰ ਦਾ ਹੋਰ ਜੀ ਅੱਜ ਮੈਂ ਤੁਸੀਂ ਪਤਾ ਕਰ ਲਿਓ ਜੀਰੇ ਜੀਰੇ ਪਿੰਡ ਦਾ ਜੀ ਮੌਜੂਦਾ ਸਰਪੰਚ ਆ ਬਾਈ ਗੁਰਪ੍ਰੀਤ ਸਰਪੰਚ ਮੈਂ ਉਹਨਾਂ ਦੇ ਸ਼ੋਅ ਲਾ ਕੇ ਆਇਆ ਜੀ ਉਹਨਾਂ ਦੇ ਵਿਆਹ ਦਾ ਪ੍ਰੋਗਰਾਮ ਸੀ ਆਪਦਾ ਉਹਦਾ ਬਾਈ ਦਾ ਵਿਆਹ ਸੀ ਗੋਪੀ ਸਰਪੰਚ ਬਰਾੜ ਦਾ ਤੇ ਉੱਥੇ ਮੈਨੂੰ ਤਿੰਨ ਚਾਰ ਬੰਦੇ ਨੇ ਕਿਹਾ ਮੈਨੂੰ ਕਹਿੰਦੇ ਬਾਈ ਵੀ ਸ਼ੋਅ ਅੱ비 ਗਾਣਾ ਲਾ ਮੈਂ ਉਹਨੂੰ ਕਿਹਾ ਮੈਂ ਕਿਹਾ ਬਾਈ ਵੀ ਆਪਣਾ ਭਰਾ ਗਾ ਮੌਜੂਦਾ ਸਰਪੰਚਾ ਤੇ ਯਾਰ ਕਾ ਨੂੰ ਮੈਂ ਕਿਹਾ ਤੁਹਾਨੂੰ ਪਤਾ ਹੀ ਆ ਵੀ ਆਪਣਾ ਰੌਲਾ ਚੱਲੀ ਜਾਂਦਾ ਹਨ ਤੇ ਉਹ ਸਮਝ ਗਏ ਬਾਈ ਤੇ ਕੱਲ ਵਾਲੇ ਸ਼ੋਅ ਤੇ ਵੀ ਇਦਾਂ ਹੋਇਆ ਲੋਕ ਸਮਝ ਜਾਂਦੇ ਬਾਈ ਜੇ ਤੁਸੀਂ ਪਿਆਰ ਨਾਲ ਕਹਿੰਦੇ ਹੋ ਤਾਂ ਹਰ ਇੱਕ ਬੰਦਾ ਸਮਝ ਜਾਂਦਾ ਜੇ ਤੁਸੀਂ ਆਕੜਨਾ ਕਹੋਗੇ ਵੀ ਯਾਰ じゃ ਮੈਂ ਨਹੀਂ ਗਾਉਂਦਾ ਤੇ ਫਿਰ ਉਹ ਆਕੜਨਾ ਫਿਰ ਤੁਹਾਨੂੰ ਪਤਾ ਹੀ ਆ ਆਕੜਨਾ ਮਸਲੇ ਵਿਗੜ ਜਾਂਦੇ ਆ ਸੋ ਸਸੋਂਦੇ ਬੋਲੋ ਲਾਈਵ ਜਾਣਗੇ ਇਹ ਗਾਣਾ ਗਾਇਆ ਨਹੀਂ ਯੰਗ ਸਟੇਜ ਨਹੀਂ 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 ਗਾਉਂਦੇ ਵੀਰੇ ਨਹੀਂ ਗਾਉਂਦੇ ਇਹ ਗਾਇਆ ਜਾਊ ਤਾਂ ਇਹ ਟੱਪਾ ਨਹੀਂ ਗਾਇਆ ਜਾਊ ਮਤਲਬ ਮੇਨ ਗੱਲ ਇਹ ਆ ਵੀ ਜਿਹੜੀਆਂ ਇਹ ਲਾਈਨਾਂ ਨੇ ਇਹ ਨਹੀਂ ਗਾਈਆਂ ਜਾਣਗੀਆਂ ਹਾਂ ਜੀ ਹਾਂ ਸਰ ਜੀ ਅੱਜ ਮਸਲਾ ਹੱਲ ਹੋਇਆ ਹੈਗਾ ਉਹ ਪਿਆਰ ਸਤਕਾਰ ਜਾ ਕਹਰੇ ਪਿਆਰ ਸਤਕਾਰ ਹੀ ਆ ਜੀ ਇਹ ਸਾਰੇ ਵੱਡੇ ਭਰਾ ਆ ਗਏ ਵੱਡੇ ਭਰਾ ਬੈਠੇ ਆ ਵੱਡੇ ਭਰਾ ਪਿਆਵਾਂ ਵਰਗੇ ਹੁੰਦੇ ਆ ਇਹ ਪਿਆਰ ਸਤਕਾਰ ਹੀ ਆ ਜੀ ਜੇ ਪਿਆਰ ਸਤਕਾਰ ਨਾ ਹੁੰਦਾ ਤਾਂ ਇਹ ਮਸਲਾ ਪਹਿਲਾਂ ਹੀ ਵਧਿਆ ਹੋਏ ਹੋਰ ਵਧ ਜਾਣਾ ਸੀ